ਪੰਜਾਬ ਦੀ ਆਮ ਆਦਮੀ ਸਰਕਾਰ ਨੇ ਸਾਡੀ ਮੁਕਤੀ ਆਤੀਆਂ ਦਾ ਜਿਹੜਾ ਕੋਟਾ ਬਣਦਾ ਸੀ ਤਾਂ ਉਹਨਾਂ ਨੇ ਉਹ ਇੱਕ ਪੱਤਰ ਜਾਰੀ ਕੀਤਾ, ਜਿਹਦੇ ਨਾਲ 500 ਤੋਂ ਉੱਪਰ ਸਾਡੇ ਜਿਹੜੇ ਬੱਚੇ ਬੇਰੁਜ਼ਗਾਰ ਹੋ ਗਏ। ਅਸੀਂ ਬਹੁਤ ਸਾਰੇ, ਚਾਹੇ ਭਗਵੰਤ ਮਾਨ ਦੀ ਕੋਠੀ ਘੇਰੀ, ਚਾਹੇ ਮੈਂ ਕਹਿੰਦਾ ਵੀ ਬਲਜੀਤ ਕੌਰ ਦੀ ਕੋਠੀ ਘੇਰੀ।
ਡੀਸੀ ਦਫ਼ਤਰ ਦੇ ਕੋਲ ਬੈਠੇ ਆ, ਮਰਨ ਵਰਤ ਰੱਖਾਂਗੇ ਅਸੀਂ, ਬਿਲਕੁਲ ਹੀ ਪੂਰਾ ਹੱਕ ਲੈ ਕੇ ਛੱਡਾਂਗੇ।
ਇਸ ਤਰ੍ਹਾਂ ਪਹਿਲਾਂ ਫਰੀਦਕੋਟ ਤੋਂ ਜਿਵੇਂ ਕਰਮਜੀਤ ਅਨਮੋਲ ਲੋਕ ਸਭਾ 'ਚ ਵੀ ਹਰਾ ਕੇ ਭੇਜਿਆ, ਤੇ ਸਾਡੇ ਕਬੀਲੇ ਸਾਰਿਆਂ ਨੇ ਇੱਕੋ ਇੱਕੋ ਮਕਸਦ ਹੈ ਕਿ ਆਮ ਆਦਮੀ ਦੇ ਸਾਰੇ ਜਿੱਥੇ ਕੈਂਡੀਡੇਟ ਕੋਈ ਖੜਦਾ ਨੂੰ ਹਰਾਓ।
ਸਾਰੇ ਜਿੰਨੇ ਵੀ ਮੰਤਰੀ, ਕੋਈ ਮੰਤਰੀ ਨਹੀਂ ਛੱਡਿਆ ਜਿਨ੍ਹਾਂ ਨੇ, ਹਰੇਕ ਨਾਲ ਅਸੀਂ ਮੰਗ ਪੱਤਰ।
ਤੇ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਇੱਥੇ ਲੁਧਿਆਣੇ ਦੇ ਵਿੱਚ ਬੈਠੀਆਂ, ਪਰ ਮੈਂ ਕਹਿੰਦਾ ਭਗਵੰਤ ਮਾਨ ਐਡਾ ਬੇਸ਼ਰਮ ਹੋਇਆ, ਉਹਨੂੰ ਕੋਈ ਦਿਖਦਾ ਹੀ ਨਹੀਂ। ਇਹ ਬੇਸ਼ਰਮ ਹੈ, ਇਹਨਾਂ ਦੇ ਕਿਤੇ ਵੀ ਕੰਨ ਤੇ ਜੂੰ ਨਹੀਂ ਸਰਕਦੀ। ਅੱਜ ਲਗਾਤਾਰ ਅਸੀਂ ਇੱਥੇ ਲੁਧਿਆਣੇ ਵੀ ਜਿਹੜਾ ਅਸੀਂ ਭੁੱਖ ਹੜਤਾਲ ਰੱਖੀ ਹੈ।
ਉਹ ਵੀ ਖੋਹ ਲਿਆ ਇਹਨਾਂ ਨੇ, ਗਰੀਬਾਂ ਦੇ ਮੂੰਹ 'ਚ ਰੋਟੀ ਖੋਹ ਲਈ। ਜੇ ਕੋਈ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਪੋਸਟ ਤੇ ਪਹੁੰਚ ਜਾਂਦਾ ਸੀ, ਲੱਗ ਜਾਂਦਾ ਸੀ, ਸਾਨੂੰ ਉਹ ਵੀ ਅੱਜ ਆਸ ਨਹੀਂ ਹੈਗੀ। ਵੇਖੋ ਜੀ, ਬਾਕੀ ਪਾਰਟੀਆਂ ਨੇ ਜਿਹੜਾ ਕੋਈ 2% ਕੋਟਾ ਸੀ ਨਾ, ਉਹਨੂੰ ਕੱਟਿਆ ਨਹੀਂ, ਇਹਨਾਂ ਨੇ ਆਏ ਤੇ ਇਹਨਾਂ ਨੇ ਕੱਟਿਆ।
ਇਹਨੂੰ ਸਾਡੀਆਂ ਮੁਕਤੀ ਆਤਕੀ ਦੀ ਇੱਕ ਵੀ ਵੋਟ ਨਹੀਂ ਪੈਣੀ ਚਾਹੀਦੀ। ਇਸ ਕਰਕੇ ਇੱਥੋਂ ਸੰਜੀਵ ਅਰੋੜਾ ਜਿਹੜਾ ਇੱਥੋਂ ਹਰਾਉਣਾ ਚਾਹੀਦਾ, ਤਾਂ ਕਰਕੇ ਇਹਦੇ ਕੋਈ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਸਰਕੇ।
Ludhiana ਦੇ ਵਿੱਚ ਵਿਧਾਨ ਸਭਾ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ 19 ਤਰੀਕ ਨੂੰ, ਤੇ ਉੱਥੇ ਹੀ ਜਿਮਨੀ ਚੋਣਾਂ ਦਾ ਅਖਾੜਾ ਲਗਾਤਾਰ ਭਖਦਾ ਹੋਇਆ ਵੀ ਨਜ਼ਰ ਆ ਰਿਹਾ। ਤੇ ਅੱਜ ਤੁਹਾਨੂੰ Ludhiana ਦੀਆਂ ਉਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗਾ Ludhiana ਡੀਸੀ ਦਫ਼ਤਰ ਤੋਂ ਬਾਹਰ ਦੀਆਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਆਪਣਾ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ ਸਰਕਾਰ ਦੇ ਖਿਲਾਫ। ਦੂਜੇ ਪਾਸੇ ਤੁਹਾਨੂੰ ਤਸਵੀਰ ਦਿਖਾਵਾਂਗੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ, ਵੱਡੇ ਵੱਡੇ ਬੋਰਡ ਲਾਏ ਜਾ ਰਹੇ ਆ। ਬੋਰਡਾਂ ਦੇ ਉੱਤੇ ਸਾਫ਼ ਲਿਖਾਈ ਦੇ ਰਿਹਾ ਵਾ ਕਿ ਮੇਰਾ ਵਾਅਦਾ ਅਗਲੇ 1.5 ਸਾਲ ਤੱਕ ਕਰਵਾਉਂਗਾ ਰਿਕਾਰਡ ਤੋੜ ਵਿਕਾਸ, ਤੁਹਾਡਾ ਸਾਥ ਮੇਰੀ ਤਾਕਤ। ਤੇ ਦੂਜੇ ਪਾਸੇ ਤੁਹਾਨੂੰ ਦਿਖਾਊਂਗਾ ਸ਼੍ਰੋਮਣੀ ਅਕਾਲੀ ਦਲ ਦੇ ਤੁਹਾਡੇ ਵਿੱਚੋਂ ਤੁਹਾਡਾ ਆਪਣਾ, ਦੇਖ ਸਕਦੇ ਹੋ ਉਮੀਦਵਾਰਾਂ ਦਾ ਨਾਮ। ਤੇ ਦੂਜੇ ਪਾਸੇ ਕਾਂਗਰਸ ਦਾ ਨਾ ਝੂਠ ਨਾ ਲਾਰੇ, ਕੰਮ ਕਰਦਾ ਬਹੁਤ ਸਾਰੇ। ਇਹ ਸਾਰੇ ਬੋਰਡਾਂ ਦੇ ਉੱਤੇ ਸਲੋਗਨ ਜਿਹੜੇ ਕਿ ਲਾਏ ਹੋਏ ਨੇ, ਇਹ ਕੀ ਮਤਲਬ ਹੈ? ਇਹ ਲੋਕ ਫੇਰ ਕੌਣ ਨੇ? ਇਹ ਸਵਾਲ ਇੱਥੇ ਉੱਠਦਾ ਕਿ ਇਹ ਲੋਕ ਕੌਣ ਨੇ? ਅਗਰ ਲਾਰੇ ਨਹੀਂ ਲੱਗ ਰਹੇ, ਅਗਰ ਕੰਮ ਨਹੀਂ ਹੋ ਰਹੇ, ਅਗਰ ਕੰਮ ਕੀਤੇ ਜਾ ਰਹੇ ਤਾਂ ਕਿੱਥੇ ਕੀਤੇ ਜਾ ਰਹੇ ਨੇ? ਇਸ ਦੇ ਦੌਰਾਨ ਸਾਰੇ ਇੱਥੇ ਅੱਜ ਮਹਿਲਾ ਅਤੇ ਬੱਚੇ ਅਤੇ ਵੱਡੇ ਬੈਠੇ ਹੋਏ ਨੇ, ਤੇ ਹੁਣ ਗੱਲਬਾਤ ਕਰਾਂਗੇ ਇਹਨਾਂ ਨਾਲ। ਕੀ ਨਾਮ ਆ ਤੁਹਾਡਾ?
ਮੈਂ ਜਸਪਾਲ ਸਿੰਘ ਪੰਜਗਰਾਈ, ਰਾਸ਼ਟਰੀ ਜਨਰਲ ਸੈਕਟਰੀ। ਅਸੀਂ ਪਿਛਲੇ 4 ਦਿਨਾਂ ਤੋਂ ਇੱਥੇ ਜਿਹੜਾ ਧਰਨਾ ਲਾਇਆ, ਕਿਉਂਕਿ ਪਿਛਲੇ 3 ਸਾਲ ਤੋਂ 15/9/2022 ਤੋਂ ਲੈ ਕੇ ਪੰਜਾਬ ਦੀ ਆਮ ਆਦਮੀ ਸਰਕਾਰ ਨੇ ਸਾਡੀ ਮੁਕਤੀ ਆਤੀਆਂ ਦਾ ਜਿਹੜਾ ਕੋਟਾ ਬਣਦਾ ਸੀ ਤਾਂ ਉਹਨਾਂ ਨੇ ਉਹ ਇੱਕ ਪੱਤਰ ਜਾਰੀ ਕੀਤਾ, ਜਿਹਦੇ ਨਾਲ 500 ਤੋਂ ਉੱਪਰ ਸਾਡੇ ਜਿਹੜੇ ਬੱਚੇ ਬੇਰੁਜ਼ਗਾਰ ਹੋ ਗਏ। ਤੇ ਉਦੋਂ ਤੋਂ ਲੈ ਕੇ ਅਸੀਂ 27 ਤਕਰੀਬਨ ਧਰਨੇ ਲਾਏ ਆ, ਮੁਜ਼ਾਹਰੇ ਕੀਤੇ ਆ, ਤੇ ਲਗਾਤਾਰ 4 ਮਹੀਨੇ ਡਾਕਟਰ ਬਲਜੀਤ ਕੌਰ ਭਲਾਈ ਮੰਤਰੀ ਜਿਹੜੀ ਉਹਦੇ ਬਾਹਰ ਅੱਗੇ ਵੀ ਬੈਠੇ ਰਹੇ ਸਾਡੇ ਬੇਰੁਜ਼ਗਾਰ ਬੱਚੇ, ਅਸੀਂ ਵੀ।
ਤੇ ਉੱਥੇ ਵੀ ਜਿਹੜਾ ਦੀਵਾਲੀ ਵਾਲਾ ਦਿਨ ਸੀ ਜਦੋਂ, ਤੇ ਅਸੀਂ ਆਪਣੇ ਖੂਨ ਜਿਹੜੇ ਨਾੜਾਂ ਦੇ ਵਿੱਚੋਂ ਖੂਨ ਕੱਢ ਕੇ ਉੱਥੇ ਦੀਵੇ ਵੀ ਜਲਾਏ। ਤੇ ਪਰ ਐਡੀ ਬੇਸ਼ਰਮੀ ਧਾਰੀ ਪੰਜਾਬ ਸਰਕਾਰ ਨੇ। ਅਸੀਂ ਬਹੁਤ ਸਾਰੇ, ਚਾਹੇ ਭਗਵੰਤ ਮਾਨ ਦੀ ਕੋਠੀ ਘੇਰੀ, ਚਾਹੇ ਮੈਂ ਕਹਿੰਦਾ ਵੀ ਬਲਜੀਤ ਕੌਰ ਦੀ ਕੋਠੀ ਘੇਰੀ, ਪਰ ਲੇਕਿਨ ਇਹ ਐਡੇ ਬੇਸ਼ਰਮ ਹੈ, ਇਹਨਾਂ ਦੇ ਕਿਤੇ ਵੀ ਕੰਨ ਤੇ ਜੂੰ ਨਹੀਂ ਸਰਕਦੀ। ਅੱਜ ਲਗਾਤਾਰ ਅਸੀਂ ਇੱਥੇ ਲੁਧਿਆਣੇ ਵੀ ਜਿਹੜਾ ਅਸੀਂ ਭੁੱਖ ਹੜਤਾਲ ਰੱਖੀ ਹੈ ਤੇ ਇੱਥੇ ਜਿਹੜਾ ਸਾਡਾ ਧਰਨਾ ਚੱਲ ਰਿਹਾ, ਤੇ ਅਸੀਂ ਪੰਜਾਬ ਦੇ ਸਾਰੇ ਕਬੀਲਿਆਂ ਨੂੰ ਇੱਕੋ ਨਾਅਰਾ ਲੈ ਕੇ ਚੱਲੇ ਆ ਕਿ ਜੇਕਰ ਵਿਮੁਕਤੀ ਯਾਤਰੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਸਾਡੀ ਇੱਥੇ 25,000 ਵੋਟ ਆ ਸਾਡੀ ਇਸ ਹਲਕੇ ਦੇ ਵਿੱਚ, ਤੇ ਅਸੀਂ ਆਪਦੇ ਇੱਕ ਇੱਕ ਬੱਚੇ ਨੂੰ, ਇੱਕ ਇੱਕ ਵੋਟਰ ਨੂੰ ਇਹੀ ਸਾਡਿਆਂ ਨੂੰ ਅਪੀਲ ਕਰਦੇ ਆ ਕਿ ਪੰਜਾਬ ਦੀ ਜਿਹੜੀ ਇੱਥੇ ਸਰਕਾਰ ਹੈ, ਐਡੀ ਨਿਕੰਮੀ ਬੇਸ਼ਰਮ ਸਰਕਾਰ ਹੈ, ਇਹਨੂੰ ਸਾਡੀਆਂ ਮੁਕਤੀ ਯਾਤਰੀਆਂ ਦੀ ਇੱਕ ਵੀ ਵੋਟ ਨਹੀਂ ਪੈਣੀ ਚਾਹੀਦੀ। ਇਸ ਕਰਕੇ ਇੱਥੋਂ ਸੰਜੀਵ ਅਰੋੜਾ ਜਿਹੜਾ ਇੱਥੋਂ ਹਰਾਉਣਾ ਚਾਹੀਦਾ, ਤਾਂ ਕਰਕੇ ਇਹਦੇ ਕੋਈ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਸਰਕੇ ਕਿ ਪੰਜਾਬ ਦੇ ਕਬੀਲਿਆਂ ਦਾ ਜਿਹੜਾ 2% ਕੋਟਾ ਜਿਹੜਾ ਖੋਹਿਆ, ਸਾਡੇ ਬੱਚੇ ਜਿਹੜੇ ਬੇਰੁਜ਼ਗਾਰ ਕੀਤੇ ਆ, ਤੇ ਉਹਨਾਂ ਨੂੰ ਜਿਹੜਾ ਜੇਕਰ ਜਿੰਨੇ ਤੱਕ ਇਹ ਸਾਡੇ ਲੈਟਰ ਬਹਾਲ ਨਹੀਂ ਕਰਦੇ, ਓਨਾ ਟਾਈਮ ਸਾਡਾ ਜਿਹੜਾ ਸੰਘਰਸ਼ ਹੈ ਜਾਰੀ ਰਹੂਗਾ। ਤੇ ਅਸੀਂ 17 ਤਰੀਕ ਅਸੀਂ ਇੱਥੇ ਹੀ ਬੈਠੇ ਹਾਂ 17 ਤਰੀਕ ਤੱਕ, ਕਿਉਂਕਿ ਸਾਡਾ ਏਮ ਹੈ ਕਿ ਇੱਥੋਂ ਅਸੀਂ ਆਮ ਆਦਮੀ ਦਾ ਜਿਹੜਾ ਕੈਂਡੀਡੇਟ ਹੈ ਸੰਜੀਵ ਅਰੋੜਾ, ਉਹਨੂੰ ਇੱਥੋਂ ਹਰਾ ਕੇ ਭੇਜਾਂਗੇ। ਜਿਸ ਤਰ੍ਹਾਂ ਪਹਿਲਾਂ ਫਰੀਦਕੋਟ ਤੋਂ ਜਿਵੇਂ ਕਰਮਜੀਤ ਅਨਮੋਲ ਲੋਕ ਸਭਾ 'ਚ ਵੀ ਹਰਾ ਕੇ ਭੇਜਿਆ, ਤੇ ਸਾਡੇ ਕਬੀਲੇ ਸਾਰਿਆਂ ਨੇ ਇੱਕੋ ਇੱਕੋ ਮਕਸਦ ਹੈ ਕਿ ਆਮ ਆਦਮੀ ਦੇ ਸਾਰੇ ਜਿੱਥੇ ਕੈਂਡੀਡੇਟ ਕੋਈ ਖੜਦਾ ਉਹਨੂੰ ਹਰਾਓ। ਜਿੰਨਾ ਟਾਈਮ ਸਾਡਾ ਜਿਹੜਾ ਕਬੀਲਿਆਂ ਦਾ ਜਿਹੜਾ ਕੋਟਾ ਇਹ ਲਾਗੂ ਨਹੀਂ ਕਰਦੇ, ਓਨਾ ਟਾਈਮ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਾਂਗੇ।
ਆਹ ਤਿੰਨੋਂ ਬੋਰਡਾਂ ਤੇ ਲਿਖਿਆ ਨਾ ਝੂਠ ਨਾ ਲਾਰੇ, ਕੰਮ ਕਰਦਾ ਬਹੁਤ ਸਾਰੇ, ਇੱਕ ਪਾਸੇ ਲਿਖਿਆ ਹੋਇਆ ਵਾ ਕਿ ਮੇਰਾ ਵਾਅਦਾ ਰਿਕਾਰਡ ਤੋੜ ਕਰਾਂਗਾ ਕੰਮ।
ਇਹ ਪੰਜਾਬ ਸਰਕਾਰ ਬੇਸ਼ਰਮ ਸਰਕਾਰ ਹੈ ਜੀ। ਤੁਸੀਂ ਖੁਦ ਇੱਥੋਂ ਮੀਡੀਆ ਦੇ ਵਿੱਚ ਤੁਹਾਡੇ ਰਾਹੀਂ ਪਤਾ ਨਹੀਂ ਕਿੰਨੇ ਕੁ ਜਥੇਬੰਦੀਆਂ ਲੁਧਿਆਣੇ ਦੇ ਵਿੱਚ ਇੱਥੇ ਬੈਠੀਆਂ, ਜਿਹੜੀਆਂ ਇਹਨਾਂ ਨੂੰ ਕੋਸ ਰਹੀਆਂ, ਇਹਨਾਂ ਨੂੰ ਦੱਸ ਰਹੀਆਂ ਕਿ ਤੁਸੀਂ ਆਹ ਨਿਕੰਮੀ ਸਰਕਾਰ ਦੇ ਵਿੱਚ ਆਹ ਕਾਰੇ ਕੀਤੇ ਆ। ਤੇ ਅਸੀਂ ਵੀ ਅੱਜ ਇੱਥੇ ਮੁਕਤੀ ਯਾਤਰੀਆਂ ਵੱਲੋਂ ਬੈਠੇ ਪਿਛਲੇ 4 ਦਿਨਾਂ ਤੋਂ, ਅਸੀਂ ਵੀ ਇਹਨਾਂ ਨੂੰ ਕੋਸ ਰਹੇ ਹਾਂ ਕਿ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਇਹ ਲੋਕ ਗਰੀਬ ਲੋਕ, ਸਭ ਤੋਂ ਅਤੀ ਗਰੀਬ ਲੋਕ, ਕਬੀਲਿਆਂ ਦੇ ਲੋਕ, ਝੁੱਗੀਆਂ ਝੌਂਪੜੀਆਂ ਰਹਿਣ ਵਾਲੇ ਲੋਕ ਵਿਚਾਰੇ, ਜੇਕਰ ਉਹਨਾਂ ਦਾ ਕੋਈ ਜਵਾਕ ਪੜ੍ਹ ਜਾਂਦਾ ਸੀ ਤਾਂ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਸੀ ਇੱਕ ਅੱਧੇ ਨੂੰ, ਤੇ ਉਹ ਵੀ ਇਹਨਾਂ ਨੇ ਖੋਹ ਲਈ। ਤੇ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਇੱਥੇ ਲੁਧਿਆਣੇ ਦੇ ਵਿੱਚ ਬੈਠੀਆਂ, ਪਰ ਮੈਂ ਕਹਿੰਦਾ ਭਗਵੰਤ ਮਾਨ ਐਡਾ ਬੇਸ਼ਰਮ ਹੋਇਆ, ਉਹਨੂੰ ਕੋਈ ਦਿਖਦਾ ਹੀ ਨਹੀਂ। ਪੰਜਾਬ ਦੇ ਵਿੱਚ ਕਿੰਨੇ ਕਤਲੇਆਮ, ਕਿੰਨਾ ਕੁ ਗੁੰਡਾਗਰਦੀ, ਕਿੰਨਾ ਕੁ ਚੱਲ ਰਿਹਾ ਇੱਥੇ, ਇਹਨੂੰ ਕੁਛ ਨਹੀਂ ਸੁੱਝਦਾ, ਨਾ ਇਹਨੂੰ ਪਤਾ ਲੱਗਦਾ, ਕਿਉਂਕਿ ਮੈਨੂੰ ਤਾਂ ਲੱਗਦਾ ਨਹੀਂ ਇੱਕ ਮੁੱਖ ਮੰਤਰੀ ਹੈ ਹੀ ਨਹੀਂ ਆਏ।
ਕਹਿੰਦੇ ਕਿ ਵਿਕਾਸ ਕਾਰਜ ਬਹੁਤ ਹੋਏ ਨੇ।
ਭਾਈ।
ਹਾਂਜੀ, ਕਹਿੰਦੇ ਕਿ ਵਿਕਾਸ ਕਾਰਜ ਬਹੁਤ ਹੋਏ ਨੇ।
ਵਿਕਾਸ ਯਾਰ ਕੋਈ ਨਹੀਂ ਹੋਇਆ ਭਾਜੀ ਸਾਹਿਬ। ਵਿਕਾਸ ਵੇਖ ਲਓ, ਜੇ ਹੋਇਆ ਹੁੰਦਾ ਤਾਂ ਮੈਂ ਇੱਕ ਗੱਲ ਕਹਿਣਾ ਵਾਂ ਕਿ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ ਕਿ ਗਰੀਬ ਦਾ ਮੂੰਹ ਜਿਹੜਾ ਉਹ ਗੁਰੂ ਮਹਾਰਾਜ ਦੀ ਗੋਲਕ ਆ।
ਤੇ ਇਸ ਸਰਕਾਰ ਨੇ ਜਿਹੜਾ ਕੋਈ ਸਾਡਾ ਬਣਦਾ ਹੱਕ ਸੀ ਨਾ 2% ਕੋਟਾ, ਉਹ ਵੀ ਖੋਹ ਲਿਆ। ਇਹਨਾਂ ਨੇ ਗਰੀਬਾਂ ਦੇ ਮੂੰਹ 'ਚ ਰੋਟੀ ਖੋਹ ਲਈ। ਜੇ ਕੋਈ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਪੋਸਟ ਤੇ ਪਹੁੰਚ ਜਾਂਦਾ ਸੀ, ਲੱਗ ਜਾਂਦਾ ਸੀ, ਸਾਨੂੰ ਉਹ ਵੀ ਅੱਜ ਆਸ ਨਹੀਂ ਹੈਗੀ। ਇਸ ਸਰਕਾਰ ਨੇ ਸਾਡੇ ਨਾਲ ਜੋ ਮਾੜਾ ਕੀਤਾ ਨਾ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਔਰ ਦੂਸਰੀ ਗੱਲ ਜੋ ਭਾਜੀ ਸਾਡੇ ਕਹਿ ਗਏ ਨੇ ਪਹਿਲਾਂ ਵੀ ਕਿ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਅਸੀਂ ਇਹਨਾਂ ਦੇ ਅੱਜ 3 ਸਾਲ ਤੋਂ ਉੱਪਰ ਹੋ ਚੱਲਿਆ ਸੰਘਰਸ਼ ਕਰਦੇ ਹਾਂ, ਧਰਨੇ ਕਰਦੇ ਹਾਂ, ਇਹਨਾਂ ਦੇ ਘਿਰਾਓ ਕਰਦੇ ਹਾਂ, ਇੱਕ ਗੱਲ ਦਾ ਇਹਨਾਂ ਨੂੰ ਅਸਰ ਨਹੀਂ ਹੋਇਆ, ਨਾ ਹੀ ਸਾਡੀ ਇਹ ਗੱਲ ਸੁਣ ਰਹੇ ਨੇ। ਅਸੀਂ ਇਹੀ ਅਪੀਲ ਕਰਾਂਗੇ ਅਮੁਕਤ ਕਬੀਲਿਆਂ ਨੂੰ ਸਾਰਿਆਂ ਨੂੰ ਕਿ ਭਾਈ ਰਲ ਕੇ ਹੰਬਲਾ ਮਾਰੋ, ਸਰਕਾਰ ਦੇ ਕੰਨ ਖੋਲੋ ਕਿ ਅਸੀਂ ਵੀ ਇਸ ਸੰਸਾਰ ਤੇ ਰਹਿੰਦੇ ਹਾਂ, ਇਸ ਧਰਤੀ ਤੇ ਰਹਿੰਦੇ ਹਾਂ।
ਆਮ ਆਦਮੀ ਪਾਰਟੀ ਤੁਸੀਂ ਨਿਸ਼ਾਨਾ ਸਾਧ ਰਹੇ ਹੋ, ਪੰਜਾਬ ਸਰਕਾਰ ਦੇ ਨਿਸ਼ਾਨਾ ਸਾਧ ਰਹੇ ਹੋ।
ਹਾਂਜੀ।
ਜਿਹੜੀਆਂ ਬਾਕੀਆਂ ਪਾਰਟੀਆਂ ਆਈਆਂ ਸੀ, ਉਹਨਾਂ ਨੇ ਕੀ ਸਵਾਰਿਆ?
ਵੇਖੋ ਜੀ, ਬਾਕੀ ਪਾਰਟੀਆਂ ਨੇ ਜਿਹੜਾ ਕੋਈ 2% ਕੋਟਾ ਸੀ ਨਾ,
ਅੱਛਾ,
ਉਹਨੂੰ ਕੱਟਿਆ ਨੇ, ਇਹਨਾਂ ਨੇ ਆਏ ਤੇ ਇਹਨਾਂ ਨੇ ਕੱਟਿਆ। ਹਾਂਜੀ, ਇਹਨਾਂ ਨੇ ਕੱਟਤਾ, ਬਿਲਕੁਲ ਖਤਮ ਕਰ ਦਿੱਤਾ।
ਬਿਲਕੁਲ ਖਤਮ ਕਰਤਾ।
ਬਿਲਕੁਲ ਖਤਮ ਕਰ ਦਿੱਤਾ।
ਸਰਕਾਰੀ ਨੌਕਰੀਆਂ ਵਗੈਰਾ ਕੱਢੀਆਂ, ਹੁਣ ਤੱਕ ਕੱਢੀਆਂ? ਮੁੱਖ ਮੰਤਰੀ ਨੇ ਤਾਂ ਕੱਢੀਆਂ ਨੇ ਸਰਕਾਰੀ ਨੌਕਰੀਆਂ ਤੇ?
ਸਾਡੇ ਤੱਕ ਤੇ ਕੋਈ ਪਹੁੰਚੀ ਨਹੀਂ, ਨਾ ਸਾਡੇ ਬੱਚਿਆਂ ਨੂੰ ਮਿਲੀਆਂ, ਜਿਨ੍ਹਾਂ ਨੂੰ ਲੈਟਰ ਮਿਲੇ ਆ।
ਤੁਸੀਂ ਅਪਲਾਈ ਤੁਸੀਂ ਅਪਲਾਈ ਕਰਨ ਦੀ ਕੋਸ਼ਿਸ਼
ਵੇਖੋ ਜੀ, ਇੱਥੇ ਬੱਚੇ ਬੈਠੇ ਨੇ ਜਿਨ੍ਹਾਂ ਨੂੰ ਲੈਟਰ ਮਿਲੇ, ਉਹ ਵੀ ਅਜੇ ਬੈਠੇ ਘਰਾਂ ਦੇ ਵਿੱਚ। ਉਹਨਾਂ ਨੂੰ ਆਸ ਨਹੀਂ।
ਕਿੰਨੇ ਕੁ ਪੜ੍ਹੇ ਲਿਖੇ ਨੇ?
ਇੱਥੇ ਬੇਟੀਆਂ ਬੈਠੀਆਂ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਆ। ਮਾਸਟਰ ਜੀ ਨੂੰ ਕਹਿੰਦੇ, ਉਹ ਆਪ ਖੁਦ ਦੱਸਣਗੇ ਬੱਚੇ ਕਿ ਅਸੀਂ ਕਿੱਥੇ ਕਿੱਥੇ ਖੱਜਲ ਹੋਏ।
ਕਿੱਥੇ ਕਿੱਥੇ ਨੇ? ਬਿਲਕੁਲ, ਇਹਨਾਂ ਜਿਹੜੀ ਲੜਕੀਆਂ ਨੇ ਜਿਨ੍ਹਾਂ ਨੇ ਲੱਖਾਂ ਲੱਖ ਰੁਪਇਆ ਕਰਕੇ ਆਪਣੀ ਪੜ੍ਹਾਈਆਂ ਕੀਤੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੌਣ ਨੇ ਜੀ?
ਉਹ ਜਸਵੀਰ।
ਹਾਂਜੀ,
ਉਹ ਇਹ ਜਸਵੀਰ ਇਹ
ਕੌਣ ਨੇ? ਕਿਹਨਾਂ ਨੂੰ ਕੋਟੇ ਨਹੀਂ ਮਿਲੇ? ਜਿਹੜੇ ਕੋਟੇ ਕੱਟੇ ਗਏ, ਤੁਸੀਂ ਕਹਿ ਰਹੇ ਹੋ, ਸਰਕਾਰ ਦੇ ਆਰੋਪ ਲਾ ਰਹੇ ਹੋ ਕਿ ਕੋਟੇ ਕੱਟੇ ਗਏ, ਪੜ੍ਹੇ ਲਿਖੇ ਹੈਗੇ ਨੇ। ਕਿੱਥੋਂ ਆਏ ਤੁਸੀਂ?
ਵੀਰ ਜੀ, ਮੈਂ ਨਾ ਪੰਜਗਰਾਈ ਤੋਂ ਆਈ ਹਾਂ ਜੀ।
ਹੈਂ?
ਜਸਵੀਰ ਕੌਰ ਮੇਰਾ ਨਾਮ ਹੈ ਜੀ, ਪੰਜਗਰਾਈ ਤੋਂ ਕਲਾਂ ਤੋਂ ਹੈਗੀ।
ਪੰਜਗਰਾਈ ਤੋਂ ਕਲਾਂ ਤੋਂ ਆਏ, ਠੀਕ ਹੈ।
ਹਾਂਜੀ। ਉਹ ਸਰ ਇਹ ਨਾ ਸਰ, ਮੈਂ ETT ਕੀਤੀ ਹੋਈ ਹੈ ਜੀ, BEd ਕੀਤੀ ਹੋਈ ਹੈ।
ਕਿੰਨਾ ਕੁ ਪੜ੍ਹੇ ਹੋ?
ਬਾਕੀ ਇਹਨਾਂ ਸਾਲ ਸਾਡੀ ਸਕਰੂਟਨੀ ਵਗੈਰਾ ਹੋ ਚੁੱਕੀ ਹੈ ਜੀ। 66 35 ਪੋਸਟਾਂ ਕੱਢੀਆਂ ਸੀ ਜਿਹੜੀਆਂ ਇਹਨਾਂ ਨੇ, ਪਰ ਇਹਨਾਂ ਨੇ ਇਹ ਇੰਨੀ ਧੋਖੇਬਾਜ਼ ਸਰਕਾਰ ਹੈ ਨਾ, ਇਹਨਾਂ ਨੇ ਕੀ ਕੀਤਾ, ਜਦੋਂ ਸਾਡੀ ਸਕਰੂਟਨੀ ਹੋਈ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਸਾਡੀ 7/9/22 ਨੂੰ ਹੋਈ ਹੈ ਨਾ, 15/9/22 ਨੇ ਇਹਨਾਂ ਨੇ ਲੈਟਰ ਕੱਢ ਕੇ ਜਿਹੜਾ ਸਾਡਾ 2% ਕੋਟਾ ਬਣਦਾ ਸੀ ਉਹ ਕੱਟਤਾ ਜੀ ਇਹਨਾਂ ਨੇ। ਐਡੀ ਧੋਖੇਬਾਜ਼ ਸਰਕਾਰ ਹੈ ਸਾਡੇ ਨਾਲ ਬਹੁਤ। ਅਸੀਂ ਬਹੁਤ ਧਰਨੇ ਮੁਜ਼ਾਹਰੇ ਵੀ ਕੀਤੇ ਜੀ। ਅਸੀਂ 4 ਮਹੀਨੇ ਪਹਿਲਾਂ ਬਲਜੀਤ ਕੌਰ ਜਿਹੜੇ ਮੈਡਮ ਹੈ ਫਰੀਦਕੋਟ ਤੋਂ, ਉੱਥੇ ਧਰਨਾ ਲਾਈ ਰੱਖਿਆ ਜੀ। ਉੱਥੇ ਸਾਡੀ ਕੋਈ ਗੱਲ ਨਹੀਂ ਸੁਣੀ ਇਹਨਾਂ ਨੇ ਜੀ। ਸਾਡਾ ਜਬਰੀ ਧਰਨਾ ਇਹਨਾਂ ਨੇ ਰਾਤ ਨੂੰ ਚੁਕਵਾਇਆ। ਹੁਣ ਅਸੀਂ ਇੱਥੇ ਜਿਹੜੇ ਪੱਛਮੀ ਚੋਣਾਂ ਜਿਹੜੀਆਂ Ludhiana ਜਿਮਨੀ ਚੋਣਾਂ ਹੋ ਰਹੀਆਂ, ਉੱਥੇ ਅਸੀਂ ਹੁਣ ਹੱਕ ਹਾਰ ਕੇ ਫਿਰ ਅਸੀਂ ਲਾਇਆ।
ਤੁਹਾਨੂੰ ਇਹਦਾ ਕੀ ਫਾਇਦਾ? ਇੱਥੇ ਪੱਛਮੀ ਚੋਣਾਂ ਹੋ ਰਹੀਆਂ ਨੇ ਵਿਧਾਨ ਸਭਾ ਦੀਆਂ, ਤੁਹਾਨੂੰ ਇਸ ਦਾ ਕੀ ਫਾਇਦਾ? 4 ਦਿਨ ਤੋਂ ਲਗਾਤਾਰ ਤੁਸੀਂ ਸੰਘਰਸ਼ ਕਰ ਰਹੇ ਹੋ, ਕੋਈ ਤੁਹਾਨੂੰ ਵਿਧਾਇਕ ਨਹੀਂ ਮਿਲਣ ਆ ਰਿਹਾ। ਆਇਆ ਕੋਈ ਵਿਧਾਇਕ ਮਿਲਣ ਜਾਂ ਕੋਈ ਐਮਪੀ ਵਗੈਰਾ?
ਸਾਨੂੰ ਸਰ ਕੋਈ ਵਿਧਾਇਕ ਇੱਥੇ, ਕੋਈ ਐਮਪੀ ਵਗੈਰਾ ਨਹੀਂ ਮਿਲਣ ਆਇਆ ਜੀ। ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਉੱਥੇ ਵੀ ਨਹੀਂ ਸਾਡੀ ਗੱਲ ਸੁਣੀ, ਇੱਥੇ ਵੀ ਨਹੀਂ ਸੁਣੀ। 4 ਦਿਨ ਹੋ ਗਏ ਜੀ ਅਸੀਂ ਇੱਥੇ ਬੈਠੇ ਹਾਂ ਭੁੱਖ ਹੜਤਾਲ ਤੇ, ਕੋਈ ਨਹੀਂ ਗੱਲ ਸੁਣਨ ਆਇਆ ਜੀ ਸਾਡੀ। ਹਾਂਜੀ।
ਕਿੰਨੇ ਕੁ ਜਾਣੇ ਇੱਥੇ ਆਏ ਹੋਏ ਤੁਹਾਡੇ ਨਾਲ ਸੰਘਰਸ਼ ਕਰਨ?
ਹਾਂਜੀ ਸਰ, ਸਾਡੇ ਨਾਲ ਬੀਬੀਆਂ, ਬੱਚੇ, ਛੋਟੇ ਛੋਟੇ ਬੱਚੇ ਸਾਡੇ ਸੜਕਾਂ ਤੇ ਰੋਲ ਰਹੇ। ਬਾਕੀ ਮੇਰੀ ਸਰ ਗੁੜੀਆ 2 ਮਹੀਨੇ ਦੀ, ਉਹ ਵੀ ਇੱਥੇ ਸੜਕ ਤੇ ਰੋਲ ਰਹੀ ਹੈ। ਕਿਸੇ ਨੇ ਸਾਡੀ ਕੋਈ ਸੁਣਵਾਈ, ਇਹਨਾਂ ਨੇ ਕਦੇ ਗੱਲ ਨਹੀਂ ਸੁਣੀ ਜੀ। ਅਸੀਂ ਸਾਰੇ ਜਿੰਨੇ ਵੀ ਮੰਤਰੀ, ਕੋਈ ਮੰਤਰੀ ਨਹੀਂ ਛੱਡਿਆ ਜੀ ਇਹਨਾਂ ਨੇ। ਹਰੇਕ ਨਾਲ ਅਸੀਂ ਮੰਗ ਪੱਤਰ ਦਿੱਤੇ, ਪਰ ਇਹਨਾਂ ਨੇ ਸਾਡੇ ਜਿੰਨੇ ਵੀ ਮੰਗ ਪੱਤਰ ਇਹਨਾਂ ਕੋਲੇ ਗਏ ਨਾ, ਸਾਰੇ ਇਹਨਾਂ ਨੇ ਸਾਡੇ ਮੰਗ ਪੱਤਰ ਚੁੱਲ੍ਹੇ 'ਚ ਸਾੜੇ ਆ ਜੀ। ਇੰਨੀ ਇੰਨੀ ਘਟੀਆ ਸਰਕਾਰ ਤੇ ਢੀਠ ਸਰਕਾਰ। ਇਹ ਭਗਵੰਤ ਮਾਨ ਕਹਿੰਦਾ ਸੀ ਨਾ ਵੀ ਹਰਾ ਪੈਨ ਮੈਂ ਗਰੀਬਾਂ ਦੀ ਉਹਦੇ ਵਾਸਤੇ ਚਲਾਊਂਗਾ, ਲਾਭ ਵਾਸਤੇ। ਇਹਨਾਂ ਨੇ ਸਾਡਾ ਜਿਹੜਾ ਪਹਿਲਾਂ ਹਰਾ ਪੈਨ ਚਲਾਇਆ, ਉਹ ਸਾਡੇ ਵਿਮੁਕਤ ਜਾਤੀਆਂ ਤੇ ਜਿਹੜਾ ਦੋ ਲੰਗੜਾ ਕੋਟਾ 2% ਮਿਲਦਾ ਸੀ, ਉਹ ਇਹਨਾਂ ਨੇ ਕੱਟਿਆ ਜੀ ਪਹਿਲਾਂ ਆ ਕੇ। ਇਹਨਾਂ ਨੂੰ ਹੋਰ ਕੋਈ ਗੱਲ, ਉਹਨਾਂ ਨੂੰ ਕੋਈ ਹੋਰ ਨਹੀਂ ਕੁਛ ਕੀਤਾ ਉਹਨਾਂ ਨੇ। ਉਹਨਾਂ ਨੇ ਪਹਿਲਾਂ ਸਾਡਾ ਜਿਹੜਾ 2% ਕੋਟਾ ਬਣਦਾ ਸੀ, ਉਹ ਕੱਟਿਆ ਜੀ ਇਹਨਾਂ ਨੇ।
ਅੱਛਾ, ਗੱਲ ਕੀਤੀ Ludhiana ਪੱਛਮੀ ਦੀ ਹਨਾ, ਜਿਮਨੀ ਚੋਣਾਂ ਦੀ। ਕੋਈ ਚਲੋ ਆਮ ਆਦਮੀ ਪਾਰਟੀ ਦੇ ਤੁਸੀਂ ਵਿਰੋਧ ਕਰ ਰਹੇ ਹੋ, ਕੋਈ ਹੋਰ ਪਾਰਟੀ ਨੁਮਾਇੰਦਾ ਪਾਰਟੀ ਤੋਂ ਆਇਆ ਕੋਈ ਤੁਹਾਡੇ ਕੋਲ?
ਨਹੀਂ ਸਰ, ਹਜੇ ਤੱਕ ਤਾਂ ਸਾਡੇ ਕੋਲੇ ਕੋਈ ਪਾਰਟੀ।
ਕੋਈ ਸੰਸਦ ਦੇ ਵਿੱਚ ਤੁਹਾਡੀ ਆਵਾਜ਼ ਪਹੁੰਚਾ ਸਕੇ, ਜੇ ਪੰਜਾਬ ਸਰਕਾਰ ਨਹੀਂ ਕੰਮ ਕਰ ਰਹੀ ਤੇ ਕੋਈ ਕੇਂਦਰ ਦੇ ਵਿੱਚ ਤੁਹਾਡੀ ਗੱਲ ਪਹੁੰਚਾ ਸਕੇ?
ਹਾਂਜੀ ਹੈ ਸਰ, ਸਾਡੀ ਗੱਲ ਪਹੁੰਚਾਈ ਇੱਕ ਵਾਰ ਸਰ, ਜਿਹੜੇ ਰਾਜਾ ਵੜਿੰਗ ਹੈਗੇ ਆ ਜੀ, ਉਹ ਬੋਲੇ ਆ ਜੀ ਸਾਡੇ।
ਅੱਛਾ, ਉਹਨਾਂ ਨੇ ਕੀ ਕਿਹਾ?
ਹਾਂਜੀ, ਉਹਨਾਂ ਨੇ ਵੀ ਤਾਂ ਉਹੀ ਹੈ ਜਿਹੜਾ ਉਹਨਾਂ ਨੇ ਕਿਹਾ ਵੀ ਜਿਹੜਾ ਇਹਨਾਂ ਦਾ 2% ਵਿਮੁਕਤ ਜਾਤੀਆਂ ਦਾ 2% ਕੋਟਾ ਬਣਦਾ, ਉਹ ਇਹਨਾਂ ਦਾ ਬਹਾਲ ਕੀਤਾ ਜਾਵੇ ਜੀ। ਹਾਂਜੀ, ਇੱਕ ਸਰ ਜਿਹੜੇ ਬਾਜੀਗਰ ਕੁਲਵੰਤ ਸਿੰਘ ਬਾਜੀਗਰ ਐਮਐਲਏ ਹੈਗੇ, ਉਹ ਵੀ ਸਾਡੀ ਆਵਾਜ਼ ਬਹੁਤ, ਉਹਨਾਂ ਰਾਹੀਂ ਵੀ ਸਾਨੂੰ ਮੀਟਿੰਗ ਸੀਐਮ ਨਾਲ ਮਿਲ ਚੁੱਕੇ ਆ, ਪਰ ਸੀਐਮ ਨੇ ਸਾਨੂੰ ਇਹ ਜਵਾਬ ਦਿੱਤਾ ਵੀ ਸਾਨੂੰ ਇਹ ਜਿਹੜੇ 2% ਕੋਟਾ ਕੱਟਿਆ ਗਿਆ, ਇਹਦਾ ਮੈਨੂੰ ਕੋਈ ਪਤਾ ਨਹੀਂ ਲੱਗਿਆ ਕਦੋਂ ਕਦੋਂ ਤੁਹਾਡੇ ਨਾਲ ਇਹ ਮਤਲਬ ਕਿ ਤੁਹਾਡਾ ਕੋਟਾ ਕੱਟਿਆ, ਮੈਨੂੰ ਕੋਈ।
ਬਹਾਲ ਮੰਤਰੀ ਦੇ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਦੁਬਾਰਾ?
ਹਾਂਜੀ। ਨਹੀਂ ਸਰ, ਕੋਈ ਗੱਲਬਾਤ ਨਹੀਂ ਹੋਈ ਹਜੇ। ਅਸੀਂ 4 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਹਾਂ, ਸਾਡੀ ਕੋਈ ਗੱਲ ਨਹੀਂ ਸੁਣੀ ਜੀ ਇਹਨਾਂ ਨੇ।
ਭਲਾਈ ਮੰਤਰੀ ਹੈ?
ਭਲਾਈ ਸਰ, ਜਿਹੜੇ ਭਲਾਈ ਮੰਤਰੀ ਬਲਜੀਤ ਕੌਰ, ਇਹਨਾਂ ਕੋਲੇ ਅਸੀਂ ਪਤਾ ਨਹੀਂ ਕਿੰਨੀਆਂ ਹੀ ਮੀਟਿੰਗਾਂ ਕਰ ਚੁੱਕੇ ਹਾਂ ਜੀ, ਪਰ ਉਹ ਸਾਨੂੰ ਪਤਾ ਕੀ ਕਹਿ, ਐਤਕੀ ਉਹਨਾਂ ਨੇ ਇਹੀ ਗੱਲ ਕਹੀ ਹੈ, ਅਸੀਂ ਤਾਂ ਤੁਹਾਨੂੰ ਸਿਰਫ ਚੋਣਾਂ ਵਾਸਤੇ ਮਤਲਬ ਕਿ ਵਰਤਿਆ ਸੀਗਾ, ਚੋਣਾਂ ਲੈ ਵੋਟਾਂ ਵਾਸਤੇ ਵੋਟਾਂ ਲੈ ਲਈਆਂ, ਬਸ ਹੁਣ ਤੁਹਾਡਾ ਸਭ ਕੁਝ ਖਤਮ, ਤੁਹਾਡੇ ਨਾਲ ਕੋਈ ਸਾਡਾ ਉਹ ਹੈ ਨਹੀਂ। ਹਾਂਜੀ।
ਠੀਕ ਹੈ, ਇਹ ਸੰਘਰਸ਼ ਜਿਹੜਾ ਕੀ ਹੈ ਲਗਾਤਾਰ ਜਾਰੀ ਹੈ। ਦੇਖ ਸਕਦੇ ਹੋ 2% ਕੋਟਾ ਦੇ ਵਾਸਤੇ ਇਹਨਾਂ ਨੂੰ ਕਾਫੀ ਵੱਡਾ, ਕਾਫੀ ਜ਼ਿਆਦਾ ਲੰਬਾ ਸੰਘਰਸ਼ ਕਰਨਾ ਪੈ ਰਿਹਾ ਵੈ। ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਵੈ ਕਿ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੇ ਛੋਟੇ ਛੋਟੇ ਬੱਚੇ ਨੇ, ਦੇਖ ਸਕਦੇ ਹੋ ਇੱਕ ਲੇਡੀ ਦੇ ਹੱਥ ਛੋਟਾ ਜਿਹਾ ਬੱਚਾ ਫੜਿਆ ਹੋਇਆ। ਦੇਖ ਸਕਦੇ ਹੋ ਤਪਦੀ ਗਰਮੀ ਹੈ, 46 ਡਿਗਰੀ ਟੈਂਪਰੇਚਰ ਹੈ। ਇਸ ਟੈਂਪਰੇਚਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਤਾਵਾਂ, ਭੈਣਾਂ ਤੇ ਬੱਚੇ ਕਿਸ ਤਰ੍ਹਾਂ ਗਰਮੀ ਦੇ ਵਿੱਚ ਝੁਲਸ ਰਹੇ ਹੋਏ ਅਤੇ ਗਰਮੀ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਸੰਘਰਸ਼ ਕਰ ਰਹੇ ਨੇ ਪੰਜਾਬ ਸਰਕਾਰ ਦੇ ਖਿਲਾਫ। ਵੱਡੇ ਵੱਡੇ ਬੋਰਡ ਲਾਏ ਗਏ ਆ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਇਹ ਦਾਅਵੇ ਲੱਗਦਾ ਕਿਤੇ ਨਾ ਕਿਤੇ ਝੂਠੇ ਨਜ਼ਰ ਆਉਂਦੇ ਹੋਏ ਵੀ ਦਿਖਾਈ ਦੇ ਰਹੇ। ਲੋਕਾਂ ਦਾ ਇਹਨਾਂ ਦਾ ਕਹਿਣਾ ਵਾ, ਸੰਘਰਸ਼ ਵਾਲਿਆਂ ਦਾ ਕਹਿਣਾ ਵਾ ਜਿਹੜਾ ਕਿ ਲਗਾਤਾਰ ਜਿਹੜੇ ਵੱਡੇ ਵੱਡੇ ਹੋਰਡਿੰਗ ਲਾਏ ਜਾਂਦੇ ਨੇ, ਕੋਈ ਵੀ ਨੁਮਾਇੰਦਾ ਪਾਰਟੀ ਦਾ ਇਹਨਾਂ ਦੇ ਕੋਲ ਹੁਣ ਤੱਕ ਨਹੀਂ ਪਹੁੰਚਿਆ ਹੋਇਆ। ਹਾਲਾਂਕਿ ਅਸੀਂ ਜਦੋਂ ਵੋਟਾਂ ਦਾ ਟਾਈਮ ਹੁੰਦਾ, ਇਹਨਾਂ ਦਾ ਕਹਿਣਾ ਕਿ ਜਦੋਂ ਵੋਟਾਂ ਦਾ ਟਾਈਮ ਹੁੰਦਾ ਵਾ ਕਿ ਉਦੋਂ ਇਹਨਾਂ ਦੇ ਵੱਲੋਂ ਸਾਨੂੰ ਹਾਇਰ ਕੀਤਾ ਜਾਂਦਾ ਵਾ ਸਾਡੇ ਨਾਲ ਵੋਟਾਂ ਪਵਾਉਣ, ਤੇ ਜਦੋਂ ਵੋਟਾਂ ਤੇ ਜਿੱਤ ਜਾਂਦੇ ਨੇ ਤੇ ਉਸ ਤੋਂ ਬਾਅਦ ਸਾਨੂੰ ਕੋਈ ਪੁੱਛਣ ਵਾਲਾ ਤੱਕ ਨਹੀਂ ਹੁੰਦਾ ਵਾ। ਤੇ ਇਹ ਬਜ਼ੁਰਗ ਵੀ ਹੈ, ਕਿੱਥੋਂ ਆਏ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਆਏ।
ਕਿਹੜੇ ਵੱਖ-ਵੱਖ?
ਅਸੀਂ ਹਾਂਜੀ ਵੱਖ-ਵੱਖ ਪਾਰਟੀਆਂ ਚੋਂ ਆਏ ਆ। ਜਿੱਥੋਂ ਤੱਕ ਸਾਡਾ ਫੈਸਲਾ ਨਾ ਇਹ ਮਨਜ਼ੂਰ ਕਰਨ, ਉੱਥੋਂ ਤੱਕ ਅਸੀਂ ਹੱਲਣਾ ਹੀ ਨਹੀਂ ਇੱਥੋਂ। DC ਦਫ਼ਤਰ ਦੇ ਕੋਲ ਬੈਠੇ ਆ, ਮਰਨ ਵਰਤ ਰੱਖਾਂਗੇ।
ਅੱਛਾ।
ਅਸੀਂ ਬਿਲਕੁਲ ਹੀ ਪੂਰਾ ਹੱਕ ਲੈ ਕੇ ਛੱਡਾਂਗੇ ਆਪਣਾ।
ਠੀਕ ਹੈ।
ਹਾਂਜੀ।
ਲੱਗਦਾ ਨਹੀਂ
ਤੇ ਅਸੀਂ DC ਨੂੰ ਕਹਿੰਦੇ ਆ ਧੰਨਵਾਦ ਹੈ ਭਾਈ, ਜੇ ਸਾਡਾ ਹੱਲ ਕਰੋਗੇ ਤਾਂ ਅਸੀਂ ਮਨਜ਼ੂਰ ਕਰ ਸਕਦੇ ਹਾਂ, ਨਹੀਂ ਤੇ ਉੱਠਦੇ ਹੀ ਨਹੀਂ ਅਸੀਂ। ਚੰਗਾ।
ਠੀਕ ਹੈ ਜੀ, ਬਿਲਕੁਲ। ਦੇਖਣਾ ਹੋਏਗਾ ਕਿ ਸਰਕਾਰ ਕਿੰਨੀ ਕੁ ਜਲਦ ਇਹਨਾਂ ਦੀ ਗੱਲ ਅਤੇ ਮੰਗਾਂ ਮੰਨਦੀ ਹੈ। ਜੁੜੇ ਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮਬੇ ਰਿਪੋਰਟ। ਧੰਨਵਾਦ।